ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਅੱਜ ਜੀ ਮੈਂ ਟਾਈਮ ਚੋਂ ਟਾਈਮ ਕੱਢ ਕੇ ਵੀਡੀਓ ਪਾ ਰਹੀ ਹਾਂ ਸੂਟਾਂ ਦੀ। ਆਪਣੇ ਕੋਲੇ ਬਹੁਤ ਸੋਹਣਾ ਸਟਾਫ ਆ ਚੁੱਕਿਆ ਹੈ। ਜਿਵੇਂ ਮੌਸਮ ਦੇ ਹਿਸਾਬ ਨਾਲ ਹੁਣ ਮੌਸਮ ਬਦਲਣਾ ਸ਼ੁਰੂ ਹੋ ਗਿਆ, ਉਹਦੇ ਹਿਸਾਬ ਨਾਲ ਜਿਵੇਂ ਕਢਾਈਆਂ ਵਾਲੇ ਸੂਟ, ਹੈਂਡ ਵਰਕ ਸੂਟ, ਬਹੁਤ ਸੋਹਣੇ ਸੋਹਣੇ ਸੂਟ, ਕਲਰ ਡਿਜ਼ਾਈਨ ਆ ਚੁੱਕੇ ਆ। ਤੇ ਜਿਵੇਂ ਬਾਈ ਹੁਣ ਅੱਗੇ ਚੱਲੂਗਾ, ਵੇਖੋ ਦੀਵਾਲੀ ਦਾ ਆਉਣ ਵਾਲਾ ਤਿਉਹਾਰ, ਦੀਵਾਲੀ ਵਰਤ ਆਉਣਗੇ, ਉਸ ਹਿਸਾਬ ਨਾਲ ਆਪਣੇ ਕੋਲੇ ਕਢਾਈ ਵਾਲਾ ਕੱਪੜਾ ਵੀ ਆ ਚੁੱਕਿਆ ਤੇ ਬਿਨਾਂ ਕਢਾਈ ਤੋਂ ਵੀ ਆ ਚੁੱਕੇ ਆ ਸੂਟ, ਪੌਂਚੇ ਦੇ ਵਰਕ ਵਾਲੇ ਸੂਟ ਵੀ ਆ ਚੁੱਕੇ ਆ। ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਆ ਚੁੱਕੇ ਆ। ਤੇ ਜ਼ਰੂਰ ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਣ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੇ ਜੀ ਆਪਦੇ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ, ਕਿਉਂਕਿ ਅੱਜ ਮੈਂ ਟਾਈਮ ਤੋਂ ਟਾਈਮ ਕੱਢ ਕੇ ਹੀ ਵੀਡੀਓ ਪਾ ਰਹੀ। ਜਿੰਨੇ ਕੁ ਸੂਟਾਂ ਦੀ ਮੇਰੇ ਤੋਂ ਪਾਈ ਗਈ, ਤੁਹਾਨੂੰ ਜ਼ਰੂਰ ਦਿਖਾਉਂਗੀ। ਸਪਾਟ ਸੌਰੀ, ਆਪਣੇ ਕੋਲੇ ਸੂਟ ਬਹੁਤ ਆ ਚੁੱਕੇ ਨੇ। ਬਰਬਰੀ 'ਚ ਬਈ ਹੁਣ ਕੱਪੜਾ ਚੱਲ ਰਿਹਾ ਬਹੁਤ ਜ਼ਿਆਦਾ। ਬਰਬਰੀ ਦੇ ਵਿੱਚ ਬਰਬਰੀ ਵਾਲੇ ਸੂਟ ਆ ਗਏ ਆਪਣੇ ਕੋਲੇ, ਹੁਣ ਬਹੁਤ ਜ਼ਿਆਦਾ ਚੱਲ ਰਿਹਾ ਬਰਬਰੀ ਦਾ ਟ੍ਰੈਂਡ। ਟਾਈ ਡਾਈ ਕਮੀਜ਼ ਦੇਖੋ ਜੀ, ਹੈਂਡ ਵਰਕ ਹੈ ਜੀ, ਕਢਾਈ ਦੇਖੋ ਨੇੜੇ ਤੋਂ, ਬਹੁਤ ਸੋਹਣੀ ਚੀਜ਼ ਹੈ ਬਈ। ਦੇਖੋ ਪੂਰੀ ਲੰਬਾਈ ਹੈ ਸੂਟ ਦੀ, ਕਢਾਈ ਬਹੁਤ ਸੋਹਣੀ, ਬਹੁਤ ਸੋਹਣੀ ਚੀਜ਼ ਹੈ ਜੀ। ਬੜਾ ਸੋਹਣਾ ਕਲਰ ਹੈ ਜੇ ਸਮਾ ਕੇ ਪਾਇਆ ਹੋਵੇ ਤਾਂ। ਆ ਗਈ ਜੀ ਇਹਦੇ ਨਾਲ ਸਿਲਕ ਦੀ ਸਲਵਾਰ, ਪੌਂਚੇ ਤੇ ਵਰਕ ਹੈ ਸਲਵਾਰ ਦੇ। ਆ ਦੇਖੋ ਜੀ, ਮਿੰਟ ਜੀ, ਆ ਦੇਖੋ ਜੀ, ਪੌਂਚੇ ਤੇ ਵਰਕ ਹੈ ਸਲਵਾਰ ਦੇ। ਔਰਗੰਜਾ ਦੁਪੱਟਾ ਬਈ ਇਹਦੇ ਨਾਲ। ਇਹਦੇ ਵਿੱਚ ਕਲਰ ਬਹੁਤ ਸੋਹਣੇ ਆ ਚੁੱਕੇ ਆ ਬਈ, ਬਹੁਤ ਸੋਹਣੇ ਸੋਹਣੇ ਕਲਰ ਆਏ ਆ ਇਹਨਾਂ ਸੂਟਾਂ ਦੇ ਵਿੱਚ ਹੁਣ, ਬਹੁਤ ਹੀ ਜ਼ਿਆਦਾ ਸੋਹਣੇ। ਦੇਖੋ ਜੀ, ਦੁਪੱਟਾ ਦੇਖੋ ਜੀ ਕਿੰਨਾ ਹਾਈ ਫਾਈ ਆ, ਔਰਗੰਜਾ ਦੁਪੱਟਾ, ਜਿਵੇਂ ਹੁਣ ਅੱਜ ਕੱਲ੍ਹ ਕੁੜੀਆਂ ਲੈਂਦੀਆਂ ਨੇ ਔਰਗੰਜਾ। ਕਲਰ ਦੇਖੋ ਜੀ ਕਿੱਡਾ ਸੋਹਣਾ ਨਾਈਸ ਜਿਹਾ ਕਲਰ ਆ ਗਈ ਜੀ ਇਹਦੇ ਨਾਲ ਸਲਵਾਰ। ਆ ਗਈ ਜੀ ਆਪਣੀ ਕਮੀਜ਼। ਕਲਰ ਦੇਖੋ ਜੀ ਕਿੱਡਾ ਸੋਹਣਾ ਲੱਗਦਾ। ਆ ਗਿਆ ਜੀ ਦੁਪੱਟਾ, ਆ ਗਈ ਸਲਵਾਰ, ਸਲਵਾਰ ਦਾ ਵਰਕ ਆ ਗਿਆ ਜੀ ਆਹ, ਤੇ ਆ ਗਈ ਜੀ ਕਮੀਜ਼। ਦੇਖੋ ਜੀ ਕਲਰ ਕਿੰਨਾ ਸੋਹਣਾ।
ਬਹੁਤ ਸੋਹਣੇ ਕਲਰ ਡਿਜ਼ਾਈਨ ਆ ਚੁੱਕੇ ਵੀ ਇਹਨਾਂ ਸੂਟਾਂ ਦੇ ਵਿੱਚ। ਜੇ ਇਹਨਾਂ ਸੂਟਾਂ 'ਚੋਂ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ, ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਤੇ ਜਲਦੀ ਜਲਦੀ ਤੁਸੀਂ ਆਪਦੇ ਆਰਡਰ ਬੁੱਕ ਕਰ ਸਕਦੇ ਹੋ। ਆਹ ਵੀ ਆ ਗਈ ਜੀ ਇਹ ਲਾਈਨਦਾਰ ਬਰਬਰੀ। ਦੇਖੋ ਜੀ, ਕਿੱਡੀ ਸੋਹਣੀ ਕਢਾਈ ਹੈ, ਕੱਟ ਵਰਕ ਦੁਪੱਟੇ ਉੱਤੇ। ਇਹ ਹੈਗਾ ਜੀ ਬਰਬਰੀ ਦੁਪੱਟਾ। ਇਹਦੇ ਵਿੱਚ ਨਾਲ ਦੀ ਲਾਈਨਿੰਗ ਹੈ ਜੀ, ਇਹ ਨਾਲ ਦੀ ਹੀ ਲਾਈਨਿੰਗ ਆ। 5 ਮੀਟਰ ਆ, ਆਹ ਸਲਵਾਰ ਵਾਲਾ ਕੱਪੜਾ 5 ਮੀਟਰ ਹੈ। ਤੇ ਆਹ ਆ ਗਿਆ ਜੀ ਕਮੀਜ਼ ਆਪਣਾ, ਦੇਖੋ ਆਹ ਆ ਗਿਆ ਜੀ ਕਮੀਜ਼, ਗਲਾ ਆ ਗਈ ਜੀ, ਘੇਰੇ ਦੀ ਕਢਾਈ। ਦੇਖੋ ਜੀ ਇੱਧਰ ਕਿੱਡਾ ਸੋਹਣਾ ਕਲਰ ਹੈ, ਘੇਰੇ ਦੀ ਕਢਾਈ ਆ ਗਈ, ਕਿੱਡਾ ਸੋਹਣਾ ਡਿਜ਼ਾਈਨ ਕਲਰ ਆ ਗਈ ਜਿਹਦੇ ਨਾਲ ਸਲਵਾਰ, ਬਹੁਤ ਸੋਹਣਾ ਕਲਰ ਹੈ। ਦੇਖੋ ਨੇੜੇ ਤੋਂ ਥੱਲੇ ਲੈਸ ਲੱਗੀ ਹੋਈ ਹੈ ਚੁੰਨੀ ਨਾਲ ਦੀ। ਆਹ ਦੇਖੋ ਜੀ ਘੇਰੇ ਤੇ ਉਹ ਆ। ਤੇ ਆਹ ਆ ਗਿਆ ਜੀ ਇਹਦੇ ਨਾਲ ਦੁਪੱਟਾ। ਆਹ ਦੇਖੋ ਜੀ, ਆਹ ਦੁਪੱਟਾ ਆ ਗਿਆ। ਕਲਰ ਦੇਖੋ ਜੀ, ਇਹ ਕਿੱਡੇ ਕਿੱਡੇ ਸੋਹਣੇ ਕਲਰ ਆ ਇਹਦੇ ਵਿੱਚ, ਲਾਈਟ ਜਿਹੇ ਕਲਰ ਹੀ ਆਏ ਆ ਸਾਰੇ। ਬਹੁਤ ਸੋਹਣੇ ਕਲਰ ਹੈ, ਬਹੁਤ ਸੋਹਣਾ ਕੱਪੜਾ ਵੀ ਔਰਗੈਂਜਾ, ਬਹੁਤ ਸੋਹਣੀ ਚੀਜ਼ ਹੈ ਬਈ ਇਹ। ਸਾਰੇ ਆਪਣੇ ਕੋਲ ਸੂਟ ਹੈਂਡ ਵਰਕ ਦੀ ਕਢਾਈ ਵਾਲੇ ਆ ਚੁੱਕੇ ਆ। ਆਹ 5 ਮੀਟਰ ਕੱਪੜਾ ਹੈ ਵੀ, ਇਹੀ ਕਮੀਜ਼ ਦੇ ਥੱਲੇ ਲੱਗਣਾ। ਸੌਰੀ, ਇਹਨਾਂ ਦੀ ਰੇਂਜ ਤੁਹਾਨੂੰ ਮੈਂ ਦੱਸਣੀ ਭੁੱਲ ਗਈ। ਸਾਰੇ ਸੂਟਾਂ ਦੀ ਰੇਂਜ ਇਹਨਾਂ ਦੀ 15-1500 ਰੁਪਈਆ, 15-1500 ਸੂਟਾਂ ਦੀ ਰੇਂਜ ਹੈ ਜੀ ਇਹਨਾਂ ਦੀ। ਆਹ ਆ ਗਿਆ ਜੀ ਇਹਦੇ ਵਿੱਚ ਕਲਰ ਹੋਰ ਵੀ ਬਹੁਤ ਸਾਰੇ ਪਏ ਹੈ, ਮੈਂ ਲਿਆਈ ਨਹੀਂ ਚੱਕ ਕੇ, ਬਸ ਚਾਰ ਕੁ ਲਿਆਈ ਹਾਂ। ਇਹਦੇ ਵਿੱਚ ਸਾਰੇ ਕਲਰ ਹੀ ਇਸ ਸੂਟ ਦੇ ਵਿੱਚ ਲਾਈਟ ਲਾਈਟ ਕਲਰ ਆਏ ਆ ਵੀ, ਸਾਰੇ ਸੂਟ ਹੀ ਲਾਈਟ ਲਾਈਟ ਕਲਰ ਆਏ ਇਹਦੇ ਵਿੱਚ। ਇਹਦੇ ਵਿੱਚ ਵਾਈਟ ਜਿਹਾ ਕਲਰ ਵੀ ਪਿਆ, ਸਾਰੇ ਲਾਈਟ ਲਾਈਟ ਕਲਰ ਆਏ ਇਹਦੇ ਵਿੱਚ। ਦੋ ਕੁ ਚੱਕ ਲਈ, ਹੋਰ ਮੈਂ ਚੱਕ ਕੇ ਨਹੀਂ ਲੈ ਕੇ ਆਈ। ਇੱਕ ਆਪਣੇ ਕੋਲੇ ਆ ਗਈ ਜੀ, ਇਹ ਵੀ ਬਰਬਰੀ ਹੈ, ਲਾਈਨਦਾਰ ਬਰਬਰੀ ਹੈ। ਇੱਕ ਆਪਣੇ ਕੋਲੇ ਆਹ ਬਰਬਰੀ ਆ ਗਈ। ਆਹ ਦੇਖੋ ਜੀ, ਤੁਹਾਨੂੰ ਹੋਰ ਦਿਖਾਉਣੀ ਹੈ ਮੈਂ। ਇੱਕ ਆ ਗਈ ਆਪਣੇ ਕੋਲੇ ਜੀ, ਆਹ ਕੱਪੜਾ ਆ ਗਿਆ ਬਰਬਰੀ ਦੇ ਵਿੱਚ। ਇਹਦੇ ਵਿੱਚ ਉਹ ਲਾਈਟ ਜਿਹੇ ਕਲਰ ਆਏ ਆ, ਇਹਦੇ ਵਿੱਚ ਆਏ ਆ ਜੀ ਸਾਰੇ ਇਹ ਡਾਰਕ ਕਲਰ। ਆਹ ਦੇਖੋ ਜੀ, ਇਹਦੇ ਵਿੱਚ ਆਏ ਇਹ ਸਾਰੇ ਡਾਰਕ ਕਲਰ। ਬਹੁਤ ਸੋਹਣੇ ਸੂਟ ਹੈ ਬਈ, ਪੂਰਾ ਸੌਫਟ ਦੁਪੱਟਾ, ਆਹ ਪੂਰਾ ਸੌਫਟ ਦੁਪੱਟਾ ਪਿਓਰ ਦੇ ਵਾਂਗੂ। ਦੇਖੋ ਜੀ ਕਿੱਡੀ ਸੋਹਣੀ ਚੀਜ਼ ਹੈ। ਸਾਰੇ ਦੁਪੱਟੇ ਦੇ ਵਿੱਚ ਹੀ ਕਢਾਈ ਹੈ ਬਈ, ਸਾਰੇ ਦੁਪੱਟੇ ਦੇ ਵਿੱਚ ਹੀ ਕਢਾਈ ਹੈ ਚ। ਇਹ ਆਲ ਓਵਰ ਸੂਟ ਹੈ ਬਈ ਸਾਰਾ, 5 ਮੀਟਰ ਦੀ ਕੱਟ ਆ, ਪੂਰੀ ਸਿਰੇ ਤੱਕ ਕਢਾਈ ਆ। ਦੇਖੋ ਜੀ, ਆਹ ਆ ਗਈ ਘੇਰੇ ਤੇ ਕਢਾਈ।
ਇਹ ਬਰਬਰੀ ਕੱਪੜਾ ਹੈ ਬਈ। ਇਹ ਆ ਗਿਆ ਜੀ ਬਰਬਰੀ ਕੱਪੜਾ। ਇਹਦੇ ਵਿੱਚ ਗੂੜ੍ਹੇ ਗੂੜ੍ਹੇ ਸਾਰੇ ਕਲਰ ਡਾਰਕ ਨੇ। ਇਸ ਕਢਾਈ ਦੇ ਵਿੱਚ ਸਾਰੇ ਡਾਰਕ ਕਲਰ ਆ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਲਾਈਨਿੰਗ ਵਾਲਾ, ਇਹ ਬਿਨਾਂ ਲਾਈਨਿੰਗ ਤੋਂ ਬਣੂਗਾ, ਉਹ ਲਾਈਨਿੰਗ ਵਾਲਾ। ਉਹਦੇ ਵਿੱਚ ਆਏ ਆਪਣੇ ਕੋਲੇ ਲਾਈਟ ਜਿਹੇ ਕਲਰ, ਇਹਦੇ ਵਿੱਚ ਜੀ ਆਪਣੇ ਕੋਲੇ ਸਾਰੇ ਹੀ ਡਾਰਕ ਕਲਰ ਆਏ ਹੈ, ਸਾਰੇ ਹੀ ਡਾਰਕ ਕਲਰ ਆਏ। ਕਢਾਈ ਦੇਖੋ ਜੀ ਨੇੜੇ ਤੋਂ ਕਿੱਡੀ ਕਿਊਟ ਹੈ। ਦੁਪੱਟਾ ਦੇਖੋ ਜੀ ਕਿੱਡਾ ਸੋਹਣਾ ਲੱਗਦਾ। ਲੈ ਕੇ ਦਿਖਾਈਏ ਤੁਹਾਨੂੰ ਉੱਤੇ। ਦੇਖੋ ਜੀ ਦੁਪੱਟਾ ਕਿੰਨਾ ਸੋਹਣਾ ਲੱਗਦਾ, ਬਹੁਤ ਸੋਹਣੀ ਚੀਜ਼ ਹੈ ਬਈ। ਇਹਦੇ ਵਿੱਚ ਬਈ 2-2 ਹਜ਼ਾਰ ਰੇਂਜ ਵਾਲੇ ਵੀ ਸੂਟ ਪਏ ਆ ਆਪਣੇ ਕੋਲੇ, 3-3 ਹਜ਼ਾਰ ਵਾਲੇ ਵੀ ਸੂਟ ਪਏ ਆ। ਮਹਿੰਗੇ ਤੋਂ ਮਹਿੰਗੀ ਰੇਂਜ ਵਾਲੇ ਸੂਟ ਆ ਚੁੱਕੇ ਆ ਬਈ ਆਪਣੇ ਕੋਲ। ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਡਿਜ਼ਾਈਨ ਪਏ ਆ। ਜਿਵੇਂ ਜਿਵੇਂ ਆਪਣਾ ਟਾਈਮ ਲੱਗਾ, ਤੁਹਾਨੂੰ ਵੀਡੀਓ ਜ਼ਰੂਰ ਪਾ ਕੇ ਦਿਖਾਉਂਗੀ ਮੈਂ। ਤੇ ਪਰ ਆਪਦੇ ਜੇ ਪਸੰਦ ਹੋਵੇ ਤਾਂ ਜਲਦੀ ਤੋਂ ਜਲਦੀ ਆਪਦੇ ਆਰਡਰ ਬੁੱਕ ਕਰਾਇਓ, ਕਿਉਂਕਿ ਬਈ ਕੱਪੜਾ ਦਾ ਸ਼ਾਮ ਨੂੰ ਟੱਪ ਜਾਣਾ ਸਾਰਾ ਬਸ, ਕਿਉਂਕਿ ਭੈਣਾਂ ਮੇਰੀਆਂ ਮੁੜ ਰਹੀਆਂ ਸੀ, ਮੇਰਾ ਕੱਪੜਾ ਮੰਗਵਾਉਣ ਦਾ ਟਾਈਮ ਨਹੀਂ ਲੱਗਿਆ ਸੀਗਾ। ਆਹ ਦੇਖੋ ਜੀ, ਇਹ ਆ ਗਏ ਆਪਣੇ ਕੋਲੇ ਮਸਲੀਨ ਦੀਆਂ ਚੁੰਨੀਆਂ ਵਾਲੇ। ਇਹਦੇ ਨਾਲ ਦੇ ਵੀ ਬਹੁਤ ਸੋਹਣੇ ਸੂਟ ਆ ਚੁੱਕੇ ਆ, ਕਿਉਂਕਿ ਵਿੱਚ ਬਈ ਹਨਾ ਹਜੇ ਸੂਤੀ ਕੱਪੜਾ ਵੀ ਚੱਲ ਰਿਹਾ। ਆਹ ਦੇਖੋ ਜੀ ਦੁਪੱਟਾ, ਦੇਖੋ ਦੁਪੱਟੇ ਦਾ ਡਿਜ਼ਾਈਨ ਕਿੱਡਾ ਸੋਹਣਾ, ਪੂਰਾ ਡਬਲ ਦੁਪੱਟਾ ਹੈ ਬਈ, ਪੂਰਾ ਜੀ ਡਬਲ ਦੁਪੱਟਾ ਇਹ। ਦੇਖੋ ਤੁਸੀਂ, ਦੇਖੋ ਕਲਰ ਕਿੱਡਾ ਸੋਹਣਾ, ਪੂਰਾ ਸੌਫਟ ਕੱਪੜਾ ਹੈ ਬਈ, ਪੂਰਾ ਸੌਫਟ ਕੱਪੜਾ ਹੈ। ਕਲਰ ਦੇਖੋ ਜੀ ਕਿੱਡਾ ਸੋਹਣਾ, ਪੂਰਾ ਸੌਫਟ ਕੱਪੜਾ। ਤੇ ਆਹ ਦੇਖੋ ਜੀ ਸੂਟ ਦਾ ਕਲਰ ਕਿੰਨਾ ਸੋਹਣਾ ਮੈਚ ਕਰਦਾ। ਇਸ ਸੂਟ ਦਾ ਰੇਟ ਹੈ ਜੀ 1100 ਰੁਪਿਆ। ਇਸ ਸੂਟ ਦਾ ਰੇਟ ਹੈ ਜੀ 1100 ਰੁਪਿਆ। ਇੱਕ ਆ ਗਏ ਆਪਣੇ ਕੋਲ ਜੀ ਥੋੜ੍ਹੀ ਜਿਹੀ ਘੱਟ ਰੇਂਜ ਵਾਲੇ ਪੌਂਚੇ ਵਰਕ ਵਾਲੇ। ਇਹਦੇ ਨਾਲ ਵੀ ਬਹੁਤ ਸੋਹਣੇ ਦੁਪੱਟੇ ਆਏ ਆ ਬਈ। ਇਹਦੇ ਵਿੱਚ ਵੀ ਲਾਈਟ ਲਾਈਟ ਜਿਹੇ ਕਲਰ ਬਹੁਤ ਸੋਹਣੇ ਆਏ ਆ। ਆ ਗਈ ਜੀ ਆਪਣੀ ਬਾਟਮ, ਆ ਗਈ ਜੀ ਕਮੀਜ਼। ਦੇਖੋ ਕਲਰ ਦੇਖੋ ਕਿੱਡੇ ਸੋਹਣੇ। ਇਹਦੇ ਵਿੱਚ ਹੋਰ ਵੀ ਬਹੁਤ ਸੋਹਣੇ ਕਲਰ ਆ ਚੁੱਕੇ। ਮੈਂ ਜਿਵੇਂ ਜਿਵੇਂ ਅੱਗੇ ਅੱਗੇ ਮੇਰਾ ਟਾਈਮ ਲੱਗਿਆ, ਜ਼ਰੂਰ ਮੈਂ ਵੀਡੀਓ ਸ਼ੂਟ ਕਰਕੇ ਰੱਖੂੰ, ਕਿਉਂਕਿ ਬਹੁਤ ਦਿਨਾਂ ਤੋਂ ਮੈਂ ਅੱਜ ਆਪਦੀ ਲਾਈਵ ਬੰਦ ਕਰਕੇ ਟਾਈਮ ਕੱਢ ਕੇ ਫਿਰ ਮੈਂ ਅੱਜ ਵੀਡੀਓ ਸ਼ੂਟ ਕੀਤੀ ਹੈ। 15 ਦਿਨ ਹੋ ਗਏ, ਮੇਰੇ ਤੋਂ ਵੀਡੀਓ ਪਾਉਣ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਦੇਖੋ ਜੀ ਦੁਪੱਟਾ ਡਬਲ ਸ਼ੇਡ, ਕਮੀਜ਼ ਨਾਲ ਤੇ ਬਾਟਮ ਨਾਲ ਜਮਾਂ ਬਿਲਕੁਲ ਮੈਚ ਕਰਦਾ। ਦੁਪੱਟਾ ਦੇਖੋ ਕਿੱਡਾ ਸੋਹਣਾ। ਆ ਗਈ ਜੀ ਬਾਟਮ, ਆ ਗਈ ਜੀ ਇਹਦੇ ਨਾਲ ਸ਼ਰਟ ਆਪਣੀ।
ਬਿਲਕੁਲ ਮੈਚ ਕਰਦਾ ਸੂਟ ਬਈ, ਬਹੁਤ ਸੋਹਣਾ ਕਲਰ ਹੈ। ਇਹਦੇ ਵਿੱਚ ਵੀ ਬਹੁਤ ਸੋਹਣੇ ਕਲਰ ਆ ਚੁੱਕੇ, ਇਸ ਸੂਟ ਵਿੱਚ ਵੀ ਜੀ ਬਹੁਤ ਸੋਹਣੇ ਕਲਰ ਆ ਚੁੱਕੇ। ਲਓ ਜੀ, ਆਪਾਂ ਤੁਹਾਨੂੰ ਉੱਤੇ ਦਿਖਾ ਦੇ ਲੈ ਕੇ ਦਿਖਾਉਣੇ ਆ। ਵੇਖੋ ਦੁਪੱਟੇ ਦਾ ਕਲਰ ਕਿੰਨਾ ਸੋਹਣਾ ਲੱਗਦਾ, ਬਹੁਤ ਸੋਹਣੀ ਚੀਜ਼ ਹੈ ਜੀ। ਪੂਰਾ ਸੌਫਟ ਦੁਪੱਟਾ ਹੈ ਬਈ, ਪੂਰਾ ਸੌਫਟ ਦੁਪੱਟਾ। ਜਿਵੇਂ ਕਈ ਭੈਣਾਂ ਨੂੰ ਸਿਰ ਤੋਂ ਚੁੰਨੀ ਲੈਣੀ ਪਸੰਦ ਨਹੀਂ ਲੱਗਦੀ, ਜਿਵੇਂ ਮੈਨੂੰ ਵੀ ਚੁੰਨੀ ਜੀ ਉੱਤੇ ਸਿਰ ਦੇ ਲੈ ਰੱਖਣੀ ਪਸੰਦ ਲੱਗਦੀ ਹੈ, ਉਸ ਤਰ੍ਹਾਂ ਦਾ ਕੱਪੜਾ ਹੈ ਬਈ ਇਹ, ਪਿਓਰ ਦੇ ਦੁਪੱਟੇ ਵਰਗਾ। ਆ ਗਿਆ ਜੀ ਇਹਦੇ ਵਿੱਚ ਇੱਕ ਕਲਰ ਆ ਗਿਆ। ਆ ਦੇਖੋ ਜੀ, ਇਹਦੇ ਵੀ ਪੌਂਚੇ ਤੇ ਵਰਕ ਹੈ। ਦੇਖੋ ਜੀ, ਇਹਦੇ ਵੀ ਪੌਂਚੇ ਤੇ ਵਰਕ ਹੈ ਜੀ। ਆ ਦੇਖੋ, ਆ ਗਿਆ ਜੀ ਦੁਪੱਟਾ ਇਹਦੇ ਨਾਲ। ਕਲਰ ਦੇਖੋ ਜੀ ਕਿੱਡਾ ਸੋਹਣਾ ਸੂਟ ਦਾ, ਦੁਪੱਟੇ ਦਾ। ਇਹ ਵੀ ਪੂਰਾ ਸੌਫਟ ਕੱਪੜਾ ਵਧੀਆ। ਇਹਨਾਂ ਦਾ ਰੇਟ ਹੈ ਜੀ, ਜਿਹੜੇ ਇਹ ਪੌਂਚੇ ਵਰਕ ਵਾਲੇ, ਇਹਨਾਂ ਦਾ ਰੇਟ ਹੈ ਜੀ 650। ਇਹਨਾਂ ਦਾ ਰੇਟ ਹੈ ਜੀ 650। ਤੇ ਜਿਹੜੇ ਦੂਜੇ ਸੂਟ ਆਪਾਂ ਦਿਖਾਏ ਨੇ ਤੁਹਾਨੂੰ ਕਢਾਈ ਵਾਲੇ, ਉਹਨਾਂ ਦਾ ਰੇਟ ਹੈ ਜੀ 1500-1500। ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ ਆ ਵੀ। ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਣ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੇ ਜੀ ਆਪਦੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ, ਕਿਉਂਕਿ ਵੀ ਕੱਪੜਾ ਬੜਾ ਛੇਤੀ ਵਿਕਦਾ ਆਉਣ ਸਾਰ ਹੀ ਜਲਦੀ ਚ। ਬਸ ਕਈ ਭੈਣਾਂ ਤਾਂ ਹੁਣ ਵੀਡੀਓ ਵੇਖ ਕੇ ਹੀ ਆ ਜਾਣਗੀਆਂ ਇੱਥੋਂ, ਮੇਰੀਆਂ ਸਹੇਲੀਆਂ ਵੀ। ਕਈ ਕਿੰਨਾ ਕੱਪੜਾ ਤਾਂ ਅਜਿਹਾ ਹੁੰਦਾ ਜਿਹੜੀ ਤੇ ਮੇਰੇ ਤੋਂ ਵੀਡੀਓ ਨਹੀਂ ਪਾਈ ਜਾਂਦੀ, ਕਿਉਂਕਿ ਆਪਣਾ ਟੱਪ ਜਾਂਦਾ। ਠੀਕ ਹੈ ਬਈ, ਬਹੁਤ ਦਿਨਾਂ ਤੋਂ ਅੱਜ ਮੈਂ ਵੀਡੀਓ ਸ਼ੂਟ ਕੀਤੀ ਹੈ। ਇਹਨਾਂ ਸੂਟਾਂ ਦੇ ਵਿੱਚ ਆਪਣੇ ਕੋਲ ਵਾਧੂ ਕਲਰ ਆ ਚੁੱਕੇ ਆ, ਬਹੁਤ ਹੀ ਜ਼ਿਆਦਾ। ਠੀਕ ਹੈ ਜੀ, ਜਲਦੀ ਜਲਦੀ ਵੀ ਤੁਸੀਂ ਆਪਦੇ ਆਰਡਰ ਕਰ ਸਕਦੇ ਹੋ। ਰੇਟ ਤੁਹਾਨੂੰ ਮੈਂ ਅੱਡੋ ਅੱਡੀ ਦੱਸਤਾ। ਇਦੋਂ ਘੱਟ ਰੇਂਜ ਵਾਲੇ ਵੀ ਹੈਗੇ ਆ ਜੀ ਇਹਦੇ ਵਿੱਚ। ਹੋਰ ਆਪਣੇ ਕੋਲ 300-300 ਰੇਂਜ ਵਾਲੇ ਵੀ ਆ ਚੁੱਕੇ, ਘਰੇ ਪਾਉਣ ਵਾਲੇ 350 ਰੇਂਜ ਵਾਲੇ ਵੀ ਆ ਚੁੱਕੇ ਬਈ। ਸਾਰੇ ਤਰ੍ਹਾਂ ਦੇ ਕੱਪੜਾ ਆ ਚੁੱਕਿਆ ਆਪਣੇ ਕੋਲ। ਠੀਕ ਹੈ ਜੀ, ਤੇ ਹੁਣ ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਆਪਾਂ ਕਰਾਂਗੇ ਵੀਡੀਓ the and.
ਜਿਹੜਾ ਆਹ ਸੂਟ ਆ ਚੁੱਕਿਆ ਵੀ ਆਪਣੇ ਕੋਲੇ, ਆਹ ਸੂਟ ਆ ਜਿਹੜਾ, ਦੇਖੋ ਕਿੱਡਾ ਸੋਹਣਾ ਇਹ। ਇਹ ਆ ਐਵੇਂ ਦੀ ਫੋਟੋ ਹੈ ਬਈ, ਐਵੇਂ ਬਣੂਗਾ ਇਹ ਸੂਟ। ਹਾਂ ਦੇਖੋ, ਐਵੇਂ ਬਣੂਗਾ ਜੀ ਇਹ ਸੂਟ, ਬਹੁਤ ਸੋਹਣੀ ਚੀਜ਼ ਆ। ਵਿੱਚ ਆਪਣੇ ਕੋਲੇ ਲਾਈਨਿੰਗ ਵਾਲੇ ਵੀ ਆ ਗਏ, ਬਿਨਾਂ ਲਾਈਨਿੰਗ ਵਾਲੇ ਵੀ ਆਏ ਆ, ਕਿਉਂਕਿ ਕਈ ਭੈਣਾਂ ਨੂੰ ਲਾਈਨਿੰਗ ਨਹੀਂ ਪਸੰਦ, ਫਿਰ ਬਿਨਾਂ ਲਾਈਨਿੰਗ ਵਾਲੇ ਵੀ ਕੱਪੜੇ ਆਪਾਂ ਲੈ ਕੇ ਆਂਦੇ ਆ ਤੇ ਲਾਈਨਿੰਗ ਵਾਲੇ ਵੀ ਪਏ ਆ ਸਾਰੇ। ਔਰਗੰਜਾ ਦੁਪੱਟੇ, ਬਰਬਰੀ ਦੁਪੱਟੇ ਵਾਲੇ ਵੀ ਸਾਰੇ ਤਰ੍ਹਾਂ ਦੇ ਸੂਟ ਆ ਗਏ ਆਪਣੇ ਕੋਲੇ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਆਪਾਂ ਕਰਦੇ ਹਾਂ ਜੀ ਹੁਣ ਐਂਡ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।